ਆਹ ਕੀ ਖਿਲੌਣੇ ਜਿਹੇ ਕੱਢ ਲਏ ਹੁਣ?
ਖਿਲੌਣੇ ਨਹੀਂ, ਇਹ ਜ਼ਿੰਦਗੀ ਦੀ ਸੱਚਾਈ ਹੈ।
ਵਾਹ, ਜ਼ਿੰਦਗੀ ਦੀ ਸੱਚਾਈ। ਕਰੋ, ਕਰੋ ਪੇਸ਼।
ਜਿਹੜਾ ਕਹਿੰਦੇ ਸਾਡਾ ਰਿਸ਼ਤਾ ਮੈਗਨੇਟ ਵਰਗਾ, ਤੇ ਜੋ ਸਾਡੇ ਰਿਸ਼ਤੇ ਦਾ 4-5 ਸਾਲ ਬਾਅਦ ਹਾਲ ਹੋਇਆ, ਉਹ ਤੈਨੂੰ ਪੇਸ਼ ਕਰਨ ਲੱਗਾ ਹਾਂ।
ਚਲੋ ਕਰੋ ਪੇਸ਼, ਮੈਂ ਵੀ ਦੇਖਾਂ।
ਆਹ ਹੈਗਾ ਵਾਂ ਮੈਂ, ਤੇ ਆਹ ਹੈਗੀ ਆ ਤੂੰ।
ਤੇ ਆਹ ਕੌਣ ਆ ਫਿਰ?
ਇਹ ਵੀ ਤੈਨੂੰ ਮੈਂ ਦੱਸਦਾ, ਇਹ ਵੀ ਦੱਸਦਾ। ਆਹ ਦੇਖ ਹੁਣ, ਆਹ ਦੇਖ, ਇਹ 4-5 ਸਾਲ ਬਾਅਦ ਦੀ ਗੱਲ ਆ।
ਅੱਛਾ, ਠੀਕ।
ਵਿਆਹ ਤੋਂ।
ਠੀਕ ਹੈ ਬਾਪੂ, ਚਲੋ।
ਆਹ ਦੇਖ, ਆਹ ਜਾਨਾ ਤੇਰੇ ਮਗਰ ਮਗਰ।
ਹਾਂ।
ਆਹ ਆਉਣੀ ਲਾਗੇ।
ਏਦਾਂ ਹੀ ਆ ਫਿਰ।
ਏਦਾਂ ਏਦਾਂ।
ਆਹੋ।
ਇਹ ਚੱਲ ਫਿਰ ਗਈ ਤੇ ਆ ਲੈ ਫਿਰ।
ਆਹ ਕੌਣ ਹੈ?
ਇਹ ਬਸ ਇਹ Option second.
ਕੌਣ?
ਤੇ ਬੰਦਾ ਕੀ ਤੇ ਬੰਦਾ ਕੀ
ਕਿਹੜੀ ਆਪਸ਼ਨ ਹੈ? ਵੱਢ ਦੇਣੀ ਮੈਂ ਆਪਸ਼ਨ ਵੀ ਨਾਲ ਹੀ ਤੇ ਨਾਲ ਹੀ ਤੁਹਾਨੂੰ ਵੀ।
ਤੇ ਬੰਦਾ ਕਰੇ ਕੀ ਫਿਰ, ਆਪ ਤੂੰ ਲਾਗੇ ਨਾ ਆਵੇਂ।
ਇਹਨੂੰ ਕੱਢੋ ਪਹਿਲਾਂ ਬਾਹਰ। ਹਾਂ, ਆ ਹੈ ਮੈਂ ਤੇ ਇੱਥੇ ਏਦਾਂ।
ਆ ਲੈ, ਆ ਲੈ, ਜੋੜਨ ਤੇ ਦੇ ਤੇਰੇ ਕੋਲ ਕਿੱਥੇ?
ਆ ਦੇ, ਆ ਦੇ, ਏਦਾਂ ਏਦਾਂ ਹੀ ਰਹਿਣਾ ਸਾਰੀ ਉਮਰ, ਕੋਈ ਨਹੀਂ ਆ ਸਕਦਾ ਹੋਰ ਵਿੱਚ, ਸਮਝੇ ਈ?
ਕੀ? ਇਹ ਹੋ ਗਿਆ ਕੰਮ। ਤੇ ਉਹ ਫਿਰ ਨਖਰੇ ਕਿਉਂ ਕਰਦੀ?
ਕੋਈ ਨਖਰੇ ਨਹੀਂ, ਕਿੱਥੇ ਕਰਦੀ ਆ? ਤੇ ਕੋਈ ਤੁਸੀਂ ਰੱਖਣ ਦੀ ਗਲਤ ਆ ਦੇਖੋ।
ਗਲਤ ਨਹੀਂ ਰੱਖਣ ਦਿਆ ਸੀ ਮੈਂ, ਤੈਨੂੰ ਵੀ ਪਤਾ ਮੈਂ ਕੀ ਕਹਿਣਾ ਚਾਹੁੰਦਾ।
ਕੁਛ ਨਹੀਂ ਕਹਿਣਾ ਚਾਹੁੰਦਾ।
ਹਾਂ, ਉਹ ਦੂਜੀ ਆਪਸ਼ਨ ਛੇਤੀ ਆ
ਬਾਹਰ ਗਈ ਨਾ, ਏਦਾਂ ਹੀ ਉੱਡਣੀ ਬਾਹਰ ਹੀ, ਜਿੱਦਾਂ ਇੱਥੋਂ ਉੱਡੀ ਓਦਾਂ ਹੀ।
ਏਦਾਂ ਰਹਿ ਫਿਰ ਏਦਾਂ।
ਹਾਂ, ਏਦਾਂ ਹੀ ਰਹਿਣਾ ਤੇ ਦੂਜੀ ਆਪਸ਼ਨ ਦਾ ਸੋਚਣਾ ਨਹੀਂ।
ਹਾਂ, ਉਹ ਮੈਗਨੇਟ ਦਾ ਦੂਜਾ ਪਾਸਾ ਜੇ ਉਧਰ ਨੂੰ ਨਹੀਂ ਹੋ ਗਏ ਨਾ, ਤੇ ਉਹ ਆਉਣੀ ਆਉਣੀ ਆਪਸ਼ਨ।
ਆਏ ਹਾਂ ਵੇ, ਆਏ ਹਾਂ ਸਹੀ, ਜਿੱਧਰ ਨੂੰ ਮਰਜ਼ੀ ਮੈਗਨੇਟ ਜਾਣ, ਤੁਹਾਡਾ ਆਪਸ਼ਨ ਆਏ ਤੇ ਸਹੀ, ਫੇਰ ਤੁਹਾਨੂੰ ਮੈਂ ਦੱਸਾਂਗੀ।